ਮੁੰਡੇ ਦੇ ਸਹੁਰੇ ਨਾਲ ਕੀਤੀ ਗੱਲ ਤੇ ਸੱਸ ਨਾਲ ਕੀਤੀ ਗੱਲ।
ਹਾਂ। ਅੱਛਾ ਜੀ।
ਆ ਵੀ ਤੁਹਾਡੀ ਕੁੜੀ ਕਿਤੇ ਜਾਂਦੀ ਆ ਤੇ ਤੁਸੀਂ ਸਮਝਾਉਂਦੇ ਕਿਉਂ ਨਹੀਂ ਵੀ?
ਹਾਂ। ਬਿਲਕੁਲ।
ਸਾਡਾ ਮੁੰਡਾ ਇਹਨੇ ਕਮਲਾ ਕਰਤਾ।
ਬਿਲਕੁਲ।
ਉਲਟੇ ਸਾਨੂੰ ਹੀ ਆਖਦੇ ਆ ਤੁਹਾਡੇ ਤੇ ਪਰਚਾ ਕਰਾਂ, ਸਾਡੀ ਕੁੜੀ ਨੂੰ ਬਦਨਾਮ ਕਰਦੇ ਤੁਸੀਂ।
ਅੱਛਾ।
ਐ ਕਹਿੰਦੇ ਉਲਟੇ।
ਅੱਛਾ, ਤੁਹਾਡੇ ਤੇ ਉਹ ਕਾਰਵਾਈ ਕਰਾਉਣ ਨੂੰ ਫਿਰ?
ਹਾਂਜੀ ਹਾਂਜੀ, ਢਾਈ ਸਾਲ ਪਹਿਲਾਂ ਬਹੁਤ ਵਧੀਆ।
ਫੇਰ ਭੱਜ ਗਈ, ਫੇਰ ਭੱਜ ਗਈ, ਫੋਨ ਆਇਆ, ਫੇਰ ਭੱਜ ਗਈ, ਫੋਨ ਆਇਆ।
ਚੁੱਪ ਚੁੱਪ, ਓਏ ਬੈ, ਫੜ ਫੜ ਇਹਨੂੰ, ਓ ਫੜ ਇਹਨੂੰ, ਫੜ। ਓ ਬੈ, ਆ ਕਮਲਾ ਜਾਣਾ, ਬੈ ਬੈ।
ਨਹੀਂ, ਉਹ ਪਹਿਲਾਂ ਐ ਕਮਲ ਮਾਰਦਾ ਸੀ?
ਨਹੀਂ ਨਹੀਂ ਨਹੀਂ।
ਜਿਹੜੇ ਕੁੜੀ ਦੇ ਚਾਲ ਚੱਲਣ ਉਹ ਸਹੀ ਸੀਗੇ?
ਓਏ ਚੱਲ। ਉਹ ਉਹ ਸਹੀ ਹੈ ਨਹੀਂ ਸੀ।
ਹਾਂ।
ਮੈਂ ਇਹਦੀ ਚਾਚੀ ਨੂੰ ਘੱਲਿਆ ਘਰੇ, ਮੈਂ ਕੋਈ ਗੜਬੜ ਜੀ ਲੱਗਦੀ ਇਹਨਾਂ ਦੀ।
ਅੱਛਾ ਜੀ। ਹੂੰ।
ਇਹਦੀ ਚਾਚੀ ਗਈ, ਉਹਨੇ ਕਿਤੇ ਰਾਤ ਨੂੰ ਵੇਖ ਲਿਆ ਕਿਤੇ ਜਾਂਦੀ ਹੋਈ ਰਾਤ ਨੂੰ ਮੁੰਡੇ ਨੂੰ ਲੀ- ਸੁਆ ਕੇ ਨਸ਼ੇ ਦੀ ਗੋਲੀਆਂ ਦੇ ਕੇ ਆਪ।
ਹੂੰ। ਅੱਛਾ ਜੀ। ਅੱਛਾ, ਰਾਤ ਨੂੰ ਜਾ ਵੜਦੀ ਹੈ ਘਰੋਂ?
ਹਾਂਜੀ ਹਾਂਜੀ, ਰਾਤ ਨੂੰ ਜਾ ਜਾਂਦੇ ਆ ਜੀ।
ਟੁੱਟ ਜਾਂਦੇ ਨੇ ਉਹ ਰਿਸ਼ਤੇ ਜਿਹੜੇ ਅਨਮੋਲ ਹੁੰਦੇ ਨੇ, ਹਜ਼ਾਰਾਂ ਯਾਰ ਬਣਦੇ ਜਦ ਕੋਈ ਕੋਲੇ ਹੋਰ ਹੁੰਦੇ ਨੇ। ਆਪਾਂ ਉਹੀ ਪਰਿਵਾਰ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨਾਲ ਇਹ ਭਾਣਾ ਵਾਪਰਿਆਗਾ। ਮੁੰਡਾ ਮੈਂਟਲ ਹੋ ਗਿਆ, ਆਪਾਂ ਗੱਲ ਕਰਾਂਗੇ ਕੀ ਭਾਣਾ ਵਾਪਰਿਆ ਪਰਿਵਾਰ ਵਾਲੇ ਨਾਲ। ਖਿੱਚ ਕੇ ਆਜੋ। ਦੁਨੀਆ ਦਾ ਅੰਤ ਹੋਣ ਤੇ ਆਇਆ ਪਿਆ। ਕਹਿੰਦੇ ਘਰ ਵਾਲੀ ਸੂਈ ਸੂਈ ਨਾਲ ਘਰ ਜੋੜ ਦਿੰਦੀ ਆ, ਤੇ ਇੱਥੇ ਘਰ ਵਾਲੀ ਨੇ ਸੂਈ ਨਾਲ ਹੀ ਘਰ ਸਾਰਾ ਖੰਗੋਲ ਕੇ ਰੱਖਤਾ। ਉਦਾਂ ਦੀ ਗੱਲਬਾਤ ਆ, ਪਰਿਵਾਰ ਵਾਲੇ ਖੜੇ ਆ, ਆਪਾਂ ਗੱਲਬਾਤ ਕਰਾਂਗੇ। ਬਾਈ, ਕੀ ਗੱਲ ਬਣ ਗਈ ਏਡੀ?
ਬਾਈ ਜੀ, ਇਹਦਾ ਨਾ ਢਾਈ ਸਾਲ ਪਹਿਲਾਂ ਵਿਆਹ ਹੋਇਆ ਸੀ।
ਅੱਛਾ।
ਨਾ ਇਹਦਾ ਮਾਂ ਪਿਓ ਹੈ, ਮਾਂ ਪਿਓ ਵੀ ਵਿਚਾਰੇ ਦੁੱਖ ਵਿੱਚ ਮਰ ਗਏ।
ਅੱਛਾ। ਅੱਛਾ।
ਆ ਇਕੱਲਾ ਰਹਿ ਗਿਆ ਸੀ ਤੇ ਅਸੀਂ ਪਾਲਾ ਪੋਸਿਆ, ਵੱਡਾ ਕੀਤਾ ਜੀ, ਇਹਦੀ ਪਰਵਰਿਸ਼ ਕੀਤੀ।
ਅੱਛਾ। ਅੱਛਾ।
ਅਸੀਂ ਸੋਚਿਆ ਚੱਲ ਰੋਟੀ ਪੱਕਵੀਂ ਇਹਦੀ ਹੋ ਜੇ।
ਅੱਛਾ ਜੀ।
ਇਹਦਾ ਅਸੀਂ ਰਿਸ਼ਤਾ ਵੇਖਿਆ ਕਿਤੇ, ਰਿਸ਼ਤਾ ਕਰਾਇਆ ਇਹਦਾ।
ਅੱਛਾ।
ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਸੀ, ਮੁੰਡਾ ਵੀ ਪੜ੍ਹਿਆ ਲਿਖਿਆ ਵਧੀਆ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਇਹਦਾ ਰਿਸ਼ਤਾ ਕਰਾ ਕਰੂ ਤੇ ਅਸੀਂ ਛੱਡਤੇ ਹੀ ਇਹਨਾਂ ਨੂੰ ਕਮਰੇ ਕੁਮਰੇ ਅੱਡ ਬਣਾ ਕੇ ਦੇਤੇ, ਵਧੀਆ ਬਣਾ ਕੇ ਦੇ ਤੇ ਖੇਤੀਬਾੜੀ।
ਅੱਛਾ।
ਓਏ ਬਸ।
ਅੱਛਾ ਜੀ।
ਤੇ ਅਸੀਂ ਫਿਰ ਆਪਦੇ ਅੱਡ ਰਹਿਣ ਲੱਗਿਆ, ਅੱਡ ਰਹਿਣ ਲੱਗਿਆ।
ਅੱਛਾ ਜੀ।
ਛੇ ਮਹੀਨੇ ਕੇ ਬਾਅਦ ਹੀ ਪਤਾ ਨਹੀਂ ਕੀ ਹੋਇਆ ਮੁੰਡੇ ਨੂੰ ਕੀ ਨਹੀਂ। ਓਏ ਚਲ ਫੜ ਜਿੱਤੇ, ਫੜ ਇਹਨੂੰ।
ਵੇਖੋ, ਮ, ਬਾਕੀ ਪਰਿਵਾਰ ਵਾਲੇ ਦੁਖੀ ਹੋਣਗੇ ਜਿਹੜੇ ਹਿਸਾਬ ਨਾਲ ਮੁੰਡੇ ਦੇ ਹਾਲਾਤ ਹੈ। ਹਾਲਤ ਬਹੁਤ ਮਾੜੀ ਹੈ, ਜਿਹੜੇ ਪਰਿਵਾਰ ਵਾਲੇ ਵੀ ਬਹੁਤ ਔਖਾ ਸਾਂਭਦੇ ਹੋਣਗੇ ਜਿਹੜੇ ਹਿਸਾਬ ਨਾਲ ਹਾਲਾਤ ਹੋਣ, ਬਹੁਤ ਤੰਗ ਕਰਦਾ ਹੋਊਗਾ।
ਓਏ ਨਾ ਫੇਰ ਉਹੀ ਗੱਲ, ਬਹਿ ਚੁੱਪ ਕਰਕੇ। ਹਾਂਜੀ ਹਾਂਜੀ, ਬਹੁਤ ਤੰਗ ਕਰਦਾ ਜੀ। ਜਦੋਂ ਦਾ ਇਹਦਾ ਵਿਆਹ ਹੋਇਆ ਨਾ, ਉਦੋਂ ਇਹਨੂੰ ਪਤਾ ਹੀ ਨਸ਼ੇ ਦੀ ਗੋਲੀਆਂ ਦਿੱਤੀ ਜਾਂਦੀ।
ਹਾਂ,
ਅਸੀਂ ਡਾਕਟਰ ਕੋਲ ਲੈ ਕੇ ਗਏ ਇਹਨੂੰ।
ਪਹਿਲਾਂ ਸਹੀ ਸੀ? ਪਹਿਲਾਂ ਸਹੀ?
ਪਹਿਲਾਂ ਸਹੀ ਸੀ, ਓਕੇ ਸੀ ਜੀ, ਜਮਾ ਸਹੀ ਸੀ।
ਅੱਛਾ।
ਅਸੀਂ ਡਾਕਟਰ ਦੇ ਲੈ ਕੇ ਗਏ, ਉਹਨੇ ਦੱਸਿਆ ਸਾਨੂੰ ਇਹਨੂੰ ਕੁਛ ਦਿੱ- ਦਿੱਤਾ ਜਾਂਦਾ ਰਾਤ ਨੂੰ।
ਅੱਛਾ। ਅੱਛਾ।
ਹਾਏ, ਇਹਨੂੰ ਇਹਨਾਂ ਨਸ਼ੇ ਦੀ ਗੋਲੀਆਂ ਦਿੱਤੀ ਜਾਂਦੀ ਹੈ ਜੀ। ਮੈਂ ਇਹਨੂੰ ਸ਼ੱਕ ਜਿਹਾ ਲੱਗਿਆ ਇੱਕ ਵਾਰੀ, ਜਦੋਂ ਮੈਂ ਫਿਰ ਇਹਦੀ ਚਾਚੀ ਘੱਲੀ, ਓਏ ਬਹਿ ਬਹਿ ਟੈਕ ਕੇ ਨਹੀਂ।
ਅੱਛਾ। ਅ- ਅੱਛਾ ਜੀ।
ਮੈਂ ਇਹਦੀ ਚਾਚੀ ਘੱਲੀ, ਮੈਂ ਦੇਖਿਆ ਕੋਈ ਨਾ ਕੋਈ ਗੜਬੜ ਹੈਗੀ।
ਅੱਛਾ ਜੀ।
ਮੈਨੂੰ ਸ਼ੱਕ ਜਿਹਾ ਲੱਗਿਆ ਤੇ ਮੈਨੂੰ ਦ- ਇੱਕ ਦੋ ਜਣੇ ਨੇ ਵੀ ਦੱਸਿਆ ਵੀ ਤੇਰੀ ਨੂੰਹ ਆ ਨਾ ਉੱਧਰ ਕਿਤੇ ਜਾਂਦੀ ਹੈ ਇਹਨੂੰ ਲੈ ਕੇ ਮੁੰਡੇ ਨੂੰ।
ਅੱਛਾ ਜੀ। ਅੱਛਾ। ਅੱਛਾ।
ਮੈਂ ਨਹੀਂ ਯਾਰ, ਕਿੱਥੇ ਲੈ ਕੇ ਜਾਂਦੀ ਹੋਊਗੀ, ਮੈਂ ਉਹੀ ਕਮਲਾ ਹੈ।
ਪੜ੍ਹੀ ਲਿਖੀ ਹੈ? ਪੜ੍ਹੀ ਲਿਖੀ?
ਪੜ੍ਹੀ ਲਿਖੀ ਹੈ ਜੀ, ਮੁ- ਸੋਹਣੀ ਸੁਨੱਖੀ ਹੈ, ਪੜ੍ਹੀ ਲਿਖੀ ਹੈ, ਮੁੰਡਾ ਵੀ ਪੜ੍ਹਿਆ ਲਿਖਿਆ ਤੇ ਬ-
ਅੱਛਾ।
ਹੈਲੋ ਹੈਲੋ
ਸੋਹਣਾ ਸੁਨੱਖਾ, ਮੁੰਡੇ ਦੀ ਵੀ ਕੋਈ ਕਮੀ ਹੈ ਨਹੀਂ।
ਅੱਛਾ।
ਹੈਲੋ
ਆਹ ਦੋ ਛੇ ਕੁ ਮਹੀਨੇ ਤੋਂ ਜਣੀ ਹੋਇਆ ਜੀ ਕੰਮ।
ਹੈਲੋ।
ਅੱਛਾ।
ਢਾਈ ਸਾਲ ਪਹਿਲਾਂ ਬਹੁਤ ਵਧੀਆ।
ਫੇਰ ਭੱਜ ਗਈ, ਫੇਰ ਭੱਜ ਗਈ, ਮੈਂ ਫੋਨ ਆਇਆ, ਫੇਰ ਭੱਜ ਗਈ, ਫੋਨ ਆਇਆ,
ਚੁੱਪ ਚੁੱਪ ਓਏ, ਬਹਿ, ਫੜ ਫੜ ਇਹਨੂੰ, ਓ ਫੜ ਇਹਨੂੰ, ਫੜ ਓ ਬਹਿ, ਆ ਕਮਲਾ ਜਾਣਾ, ਬਹਿ ਬਹਿ।
ਵੇਖੋ, ਪਰਿਵਾਰ ਵਾਲੇ ਵੀ ਬਹੁਤ ਔਖੇ ਸਾਂਭਦੇ ਹੋਣਗੇ ਜਿਹੜੇ ਹਿਸਾਬ ਨਾਲ ਮੁੰਡੇ ਦੇ ਹਾਲਾਤ ਆ। ਭੱਜ ਗਈ ਫੇਰ।
ਬਹੁਤ ਔਖਾ ਜੀ, ਬਹੁਤ ਅਸੀਂ ਦੁਖੀ ਹੋ ਜਾਂਦੇ ਆ। ਸਾਡਾ ਪੁੱਤ ਵਰਗਾ ਹੀ ਆ ਮੁੰਡਾ, ਮਾਂ ਪਿਓ ਵਰਗੇ ਹੀ ਆ ਅਸੀਂ, ਇਹਨੂੰ ਸੰਭਾਲਦੇ ਆ, ਬਹੁਤ ਨਿੱਕੇ ਨੂੰ ਪਾਲਿਆ ਸੀ।
ਨਹੀਂ ਕੋਈ ਵੇਖੋ ਹਾਲਾਤ ਵੇਖੋ, ਬਹੁਤ ਪੰਜਾਬ ਦੇ ਦਿਨੋਂ ਦਿਨ ਗਿਰਦੇ ਜਾ ਰਹੇ ਆ। ਵੇਖੋ ਗੱਲਾਂ ਕਿੱਦਾਂ ਦੀਆਂ ਚੱਲ ਰਹੀਆਂ ਗੀਆਂ। ਜਿਹੜੇ ਪੰਜਾਬ ਦੇ ਹਾਲਾਤ ਦਿਨੋਂ ਦਿਨ ਕੁਛ ਤਾਂ ਨਸ਼ੇ ਕਰਕੇ ਹੋਈ ਜਾਂਦੇ ਆ, ਕੁਛ ਜਿਹੜੇ ਪਰਿਵਾਰਾਂ ਦੇ ਵਿੱਚ ਆਪਸ ਦੇ ਵਿੱਚ ਵਿਗਾੜ ਪੈਣ ਤੇ ਹੋਏ ਜਾਂਦੇ ਆ। ਜਿਹੜੇ ਭਰਾ ਨੇ ਰਿਸ਼ਤਾ ਕਰਾਇਆ ਸੀ, ਇਹਨਾਂ ਨੇ ਰਿਸ਼ਤਾ ਕ- ਤੁਸੀਂ ਕਰਾਇਆ ਸੀ ਰਿਸ਼ਤਾ ਜੀ?
ਹਾਂਜੀ ਹਾਂਜੀ, ਇਹਨੇ ਰਿਸ਼ਤਾ ਕਰਾਇਆ ਸੀ ਆ ਬਚੋਲੇ ਜੀ।
ਹਾਂਜੀ ਹਾਂਜੀ।
ਸਹੀ ਸੀ ਮੁੰਡਾ ਪਹਿਲਾਂ?
ਮੁੰਡਾ ਠੀਕ ਸੀਗਾ ਵੈਸੇ, ਥੋੜ੍ਹਾ ਜਿਹਾ ਮਤਲਬ ਕਿ ਊਂ ਸਿੱਧਰੇ ਸੁਭਾਅ 'ਚ ਆ, ਊਂ ਮੁੰਡਾ ਠੀਕ ਆ।
ਨਹੀਂ, ਉਹ ਪਹਿਲਾਂ ਐਂ ਕਮਲ ਮਾਰਦਾ ਸੀ?
ਨਹੀਂ ਨਹੀਂ ਨਹੀਂ।
ਕੰਮ ਕਾਰ ਕਰਦਾ ਮੁੰਡਾ ਆਪਣਾ?
ਕੰਮ ਕਾਰ ਹਾਂ ਵਧੀਆ ਕਰਦਾ।
ਕੀ ਕੰਮ ਕੀ ਕਰਦਾ ਸੀ ਮੁੰਡਾ?
ਕੰਮ ਤਾਂ ਊਂ ਹੀ ਮਤਲਬ ਕਿ ਦੁਕਾਨ 'ਤੇ ਲੱਗਿਆ ਹੋਇਆ।
ਅੱਛਾ, ਦੁਕਾਨ ਤੇ ਲੱਗਿਆ ਹੋਇਆ, ਦੁਕਾਨ ਤੇ ਲੱਗਿਆ ਹੋਇਆ, ਚੰਗੀ ਤਨਖਾਹ ਤਨਖੂਹ, ਆਪਦਾ ਵਧੀਆ ਘਰ ਦਾ ਗੁਜ਼ਾਰਾ ਚੱਲਦਾ ਸੀ।
ਹਾਂ। ਹਾਂਜੀ। ਹਾਂ, ਮਾਣੀ ਆ, ਪੰਦਰਾਂ ਹਜ਼ਾਰ ਰੁਪਈਆ ਮਿਲ ਜਾਂਦਾ ਜੀ।
ਅੱਛਾ, ਜਿਹੜੇ ਪਰਿਵਾਰ ਵਾਲੇ, ਜਿਹੜੇ ਮਾਂ ਪਿਓ ਸੀਗਾ, ਉਹਨਾਂ ਦੀ ਡੈਥ ਹੋ ਗਈ, ਤੇ ਉਹ ਜਿਹੜੇ ਪਰਿਵਾਰ ਵਾਲੇ ਸੀ ਉਹ ਸਹੀ ਸੀ ਪਹਿਲਾਂ?
ਓ ਇੱਧਰ ਇੱਧਰ।
ਹਾਂਜੀ, ਪਹਿਲਾਂ ਸਹੀ ਸੀਗੇ।
ਜ- ਉਹ- ਉਸ ਤੋਂ ਬਾਅਦ ਜਿਹੜਾ ਇਹਦਾ ਚਾਚਾ ਸਾਂਭ ਸੰਭਾਲ ਕਰਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਰਿਸ਼ਤਾ ਕਰਾਇਆ, ਕੁੜੀ ਵਾਲਿਆਂ ਨੂੰ ਪੁੱਛਿਆ ਸੀ, ਕੁੜੀ ਵਾਲੇ ਸਹਿਮਤ ਸੀ ਇਸ ਗੱਲ ਤੋਂ?
ਹਾਂਜੀ ਹਾਂਜੀ, ਕੁੜੀ ਵਾਲੇ ਸਹਿਮਤ ਸੀਗੇ। ਬਾਕੀ ਰਿਸ਼ਤਾ ਕਰਾਇਆ ਜਿਹੜਾ ਇਹ ਮੁੰਡੇ ਦੇ ਚਾਚੇ ਦੇ ਮੂੰਹ ਨੂੰ ਕਰਾਇਆ ਆਪਾਂ ਤਾਂ।
ਅੱਛਾ,
ਹਾਂ, ਕੁੜੀ ਵੀ ਪਹਿਲਾਂ ਮਤਲਬ ਕਿ ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਸੀ।
ਕੁੜੀ ਦੇ ਚਾਲ ਚੱਲਣ ਸਹੀ ਸੀਗੇ?
ਹਾਂ, ਪਹਿਲਾਂ ਸਹੀ ਸੀਗੇ।
ਅੱਛਾ, ਤੁਹਾਨੂੰ ਪਤਾ ਵੀ ਕੁੜੀ ਦੇ ਜਿਹੜੇ ਚਾਲ ਚੱਲਣ ਸਹੀ ਸੀਗੇ?
ਹਾਂ।
ਸਹੀ ਸੀ, ਅਸੀਂ ਜਦੋਂ ਸ਼ੁਰੂ ਸ਼ੁਰੂ ਵਿੱਚ ਰਿਸ਼ਤਾ ਕੀਤਾ ਸੀ ਉਦੋਂ ਸਾਨੂੰ ਵਧੀਆ ਲੱਗਿਆ, ਆਂਢ ਗੁਆਂਢ ਨੂੰ ਵੀ ਪੁੱਛਿਆ ਸੀ, ਆਂਢ ਗੁਆਂਢ ਨੂੰ ਆਪਾਂ ਪੁੱਛਦੇ ਹੀ ਆ, ਕੋਈ ਕਮੀ ਤਾਂ ਨਹੀਂ, ਉਹ ਆਖਦੇ ਸਹੀ ਹੈ ਵੀ ਕੁੜੀ।
ਹਾਂ, ਅੱਛਾ, ਹਾਂਜੀ ਹਾਂਜੀ, ਅੱਛਾ
ਜਦੋਂ ਕੁੜੀ ਸਹੀ ਸੀ, ਜਦੋਂ ਅਸੀਂ ਵਿਆਹ ਬੂ ਕੇ ਲਿਆਏ, ਰਿਸ਼ਤਾ ਰਾਸਤਾ ਕਰਾਦਾ, ਅੱਡ ਘਰ ਬਾਰ ਬਣਾ ਲਿਆ ਨੇ, ਛੇ ਮਹੀਨੇ ਬਾਅਦ ਹੀ ਅਸ- ਸਾਨੂੰ ਸ਼ੱਕ ਜਾ ਹੋ ਗਿਆ ਜੀ ਕਿ ਵੀ ਕੁੜੀ ਗਲਤ ਸੀ।
ਜੀ, ਅੱਛਾ ਅੱਛਾ ਅੱਛਾ, ਕੁੜੀ ਬਾਹਰ ਅੰਦਰ ਜਾਂਦੀ ਸੀ?
ਵਿਆਹ ਵਿ- ਹਾਂਜੀ, ਬਾਹਰ ਅੰਦਰ ਜਾਂਦੀ, ਕਿਤੇ ਇਹਦੇ ਪਹਿਲੇ ਹੀ ਗਲਤ ਸੰਬੰਧ ਸੀ ਇਹਦੇ ਨਾਲ, ਮੁੰਡੇ ਨਾਲ ਕਿਸੇ ਨਾਲ।
ਵੇਖੋ ਵੇਖੋ, ਕਹਿੰਦਾ ਵੀ ਪਹਿਲਾਂ ਕੋਈ ਸਬੰਧ ਸੰਬੰਧ ਹੋ ਸਕਦੇ ਆ ਕੁੜੀ ਦੇ ਕੋਈ?
ਨਹੀਂ, ਐ ਤਾਂ ਪਹਿਲਾਂ ਤਾਂ ਨਹੀਂ ਇਹੋ ਜਿਹੀ ਗੱਲ ਸੁਣਨ ਚ ਆਈਗੀ।
ਜੀ
ਬਾਕੀ ਐਂ ਵੀ ਸਾਡਾ ਤਾਂ ਕੰਮ ਵਿਚੋਲਗਿਰੀ ਦਾ ਹੈ, ਅਸੀਂ ਤਾਂ ਆਪਦੀ ਲਾਗ ਲੈ ਕੇ ਤੇ ਕੰਮ ਨਿਬੇੜਨਾ ਹੁੰਦਾ।
ਜੀ, ਹਾਂ, ਠੀਕ ਹੈ ਜੀ,
ਤੇ ਉਹ ਪਹਿਲਾਂ ਸਹੀ ਸੀਗਾ। ਬਾਕੀ ਇਹ ਨੀਗਾ ਵੀ ਅਸੀਂ ਉਹਨਾਂ ਦੇ ਘਰੇ ਹੀ ਬੈਠੇ ਰਹਿੰਦੇ ਸੀ ਵੀ ਅ, ਜਦੋਂ ਕਿਤੇ ਜਾਂਦੇ ਸੀਗੇ, ਸਾਲ ਛੇ ਮਹੀਨਿਆਂ ਤੋਂ ਕਿਤੇ ਜਾਣਾ ਹੁੰਦਾ, ਅਗਲਾ ਕਹਿ ਦਿੰਦਾ ਸਾਨੂੰ, ਅਸੀਂ ਗਾਂਹ ਦੀ ਗਾਂਹ ਗੱਲ ਚਲਾ ਦਿੰਦੇ ਹਾਂ।
ਬਿਲਕੁਲ। ਭਰਾ ਨੇ ਜਿਹੜਾ ਆਪਣਾ ਫਰਜ਼ ਸੀਗਾ ਉਹ ਆਪਣਾ ਨਿਭਾਇਆ, ਠੀਕ ਹੈ, ਪਰ ਹੁਣ ਕੋਸ਼ਿਸ਼ ਕੀਤੀ ਹੈ ਦਵਾਈ ਦੂਈ ਦਵਾਈ ਇਹਨੇ ਮੁੰਡੇ ਨੂੰ?
ਦਵਾਈ ਦਵਾਈ ਦਾ ਦਵਾਈ ਦਿੰਦੇ ਆ ਜੀ, ਤੇ ਅਸੀਂ ਅਪੀਲ ਕਰਦੇ ਹਾਂ ਹੱਥ ਜੋੜ ਕੇ ਬੇਨਤੀ, ਓਏ ਖੜ ਖੜ ਜਾ ਜਿੱਤੇ ਫਾੜ ਲੈਣ ਓਏ ਬਹਿ ਟੈਕ ਕੇ ਨਹੀਂ।
ਹੂੰ,
ਅਸੀਂ ਅਪੀਲ ਕਰਦੇ ਹਾਂ ਬਸ ਆਹ ਠੀਕ ਹੋ ਜਾਏ ਸਾਡਾ ਮੁੰਡਾ, ਹਾਲਾਤ ਇਹਦੇ ਵਧੀਆ ਹੋ ਜਾਣ, ਪਹਿਲਾਂ ਤੇਰਿਆ ਬਣ ਜਾਣ।
ਹਾਂ, ਵੇਖੋ, ਰੱਬ ਅੱਗੇ ਅਰਦਾਸ ਵੀ ਕਰਦੇ ਆ, ਤੁਸੀਂ ਵੀ ਅਰਦਾਸ ਕਰਿਓ ਵੀ ਇਹ ਮੁੰਡੇ ਦੇ ਜਿਹੜੇ ਚਾਲ ਚੱਲਣ ਸਹੀ ਹੋ ਜਾਣ, ਆਪਣੇ ਘਰ ਨੂੰ ਸਹੀ ਚਲਾ ਸਕਣ।
ਹਾਂਜੀ ਹਾਂਜੀ।
ਜਿਹੜੇ ਕੁੜੀ ਦੇ ਚਾਲ ਚੱਲਣ ਉਹ ਸਹੀ ਸੀਗੇ?
ਓਏ ਉਹ- ਉਹ ਸਹੀ ਹੈ ਨਹੀਂ ਸੀ ਜੀ।
ਹਾਂ।
ਮੈਂ ਇਹਦੀ ਚਾਚੀ ਨੂੰ ਘੱਲਿਆ ਘਰੇ, ਮੈਂ ਕੋਈ ਗੜਬੜ ਜੀ ਲੱਗਦੀ ਇਹਨਾਂ ਦੀ।
ਅੱਛਾ ਜੀ। ਹੂੰ।
ਇਹਦੀ ਚਾਚੀ ਗਈ, ਉਹਨੇ ਕਿਤੇ ਰਾਤ ਨੂੰ ਵੇਖ ਲਿਆ ਕਿਤੇ ਜਾਂਦੀ ਹੋਈ ਰਾਤ ਨੂੰ ਮੁੰਡੇ ਨੂੰ ਲੀ- ਸੁਆ ਕੇ ਨਸ਼ੇ ਦੀ ਗੋਲੀਆਂ ਦੇ ਕੇ।
ਹੂੰ। ਅੱਛਾ ਜੀ। ਅੱਛਾ, ਉਹ ਰਾਤ ਨੂੰ ਜਾ ਵੜਦੀ ਹੈ ਘਰੋਂ?
ਆਪ ਹਾਂਜੀ ਹਾਂਜੀ, ਰਾਤ ਨੂੰ ਜਾ ਜਾਂਦੇ ਆ ਜੀ।
ਅੱਛਾ।
ਉਹ ਮੈਨੂੰ ਲੈ ਕੇ ਉਠਾ ਕੇ ਰਾਤ ਨੂੰ, ਇਹਦੀ ਚਾਚੀ ਮੁੰਡੇ ਦੀ, ਉਹ ਆਖ ਆਹ ਤੁਹਾਨੂੰ ਵਿ- ਵਿਖਾਵਾਂ ਜੀ, ਉਹਦੇ ਉਹ ਚੱਲੀ।
ਅੱਛਾ। ਹਾਂ। ਹਾਂ। ਸਬੂਤ ਤੁਹਾਡੇ ਕੋਲ ਹੈਗੇ?
ਹਾਂਜੀ, ਮੈਂ ਸਬੂਤ ਹੈਗੇ ਜੀ, ਮੈਂ ਵੀਡੀਓ ਬਣਾਈ ਹੋਈ ਹੈ ਜੀ ਉਹਦੀ, ਵੀਡੀਓ ਬਣਾਈ ਹੋਈ ਹੈ ਜੀ ਉਹਦੀ।
ਅੱਛਾ। ਬਿਲਕੁਲ।
ਹਾਂਜੀ, ਰਾਤ ਨੂੰ ਬਾਰਾਂ ਇੱਕ ਵਜੇ ਦਾ ਟਾਈਮ ਸੀ ਜੀ।
ਅੱਛਾ, ਮੁੰਡਾ ਘਰੇ ਸੁੱਤਾ ਪਿਆ ਸੀ?
ਮੁੰਡਾ ਨਸ਼ੇ ਦੇ ਵਿੱਚ ਸੁੱਤਾ ਪਿਆ ਜੀ।
ਧੁੱਤ ਹੋਇਆ ਪਿਆ ਸੀ ਮੁੰਡੇ ਨੂੰ ਪਤਾ?
ਹਾਂਜੀ, ਜਮਾ ਧੋਤਾ ਜੀ। ਅਸੀਂ ਜਗਾਇਆ ਉਹਨੂੰ, ਮੈਂ ਤੇਰੀ ਘਰ ਵਾਲੀ ਕਿੱਥੇ ਚੱਲੀ ਐ?
ਹਾਂ। ਅੱਛਾ।
ਆ ਉੱਠਿਆ ਨਹੀਂ ਜੀ, ਆ ਜਮਾ ਧੁੱਤ ਸੀ।
ਅੱਛਾ।
ਤੇ ਅਸੀਂ ਫਿਰ ਇਹਦੇ ਮੁੰਡੇ ਦੇ ਸਹੁਰੇ ਨਾਲ ਕੀਤੀ ਗੱਲ ਤੇ ਸੱਸ ਨਾਲ ਕੀਤੀ ਗੱਲ ਆ ਵੀ ਤੁਹਾਡੀ ਕੁੜੀ ਕਿਤੇ ਜਾਂਦੀ ਆ ਤੇ ਤੁਸੀਂ ਸਮਝਾਉਂਦੇ ਕਿਉਂ ਨਹੀਂ ਵੀ ਸਾਡਾ ਮੁੰਡਾ ਇਹਨੇ ਕਮਲਾ ਕਰਤਾ।
ਅੱਛਾ। ਹਾਂ। ਅੱਛਾ ਜੀ। ਹਾਂ। ਬਿਲਕੁਲ। ਬਿਲਕੁਲ।
ਉਲਟੇ ਸਾਨੂੰ ਹੀ ਆਖਦੇ ਆ ਤੁਹਾਡੇ ਤੇ ਪਰਚਾ ਕਰਾਂ, ਸਾਡੀ ਕੁੜੀ ਨੂੰ ਬਦਨਾਮ ਕਰਦੇ ਤੁਸੀਂ, ਹੈਂ ਕਹਿੰਦੇ ਉਲਟੇ।
ਅੱਛਾ। ਅੱਛਾ, ਤੁਹਾਡੇ ਤੇ ਉਹ ਕਾਰਵਾਈ ਕਰਾਉਣ ਨੂੰ ਫਿਰ?
ਹਾਂਜੀ ਹਾਂਜੀ, ਸਾਡਾ ਕੀ ਕਸੂਰ ਹੈ ਜੀ ਦੱਸੋ?
ਅੱਛਾ।
ਅਸੀਂ ਜਦੋਂ ਰਿਸ਼ਤਾ ਕੀਤਾ ਸੀ, ਅਸੀਂ ਆਂਢ ਗੁਆਂਢ ਤੋਂ ਪੁੱਛਿਆ ਕਿ ਵੀ ਮੁੰਡ ਕੁੜੀ ਸਹੀ ਆ।
ਹਾਂ। ਹਾਂ।
ਅਸੀਂ ਰਿਸ਼ਤਾ ਕਿ- ਕੋਈ ਵੀ ਇਨਸਾਨ ਆਪਦੀ ਕੁੜੀ ਨੂੰ ਦਬਾਉਂਦਾ ਨਹੀਂ ਜਾਂ ਕੋਈ ਮੁੰਡਾ ਨਹੀਂ ਉਹ ਕਰਦਾ, ਦੇਖ ਕੇ ਕਰਦਾ ਰਿਸ਼ਤਾ ਤਾਂ।
ਹਾਂ।
ਪਰ ਸਾਨੂੰ ਬਾਅਦ ਤੇ ਪਤਾ ਲੱਗਿਆ ਇਹਦਾ ਗਲਤ ਉਹ ਸੀ, ਮੁੰਡੇ ਨਾਲ ਕਿਸੇ ਨਾਲ ਨਜਾਇਜ਼ ਸੰਬੰਧ ਸੀ ਇਹਦੇ।
ਬਿਲਕੁਲ ਸਹੀ ਗੱਲ। ਅੱਛਾ ਜੀ।
ਤੇ ਅਸੀਂ ਵਿਚੋਲੇ ਨੂੰ ਵੀ ਆਖਿਆ, ਵਿਚੋਲਾ ਆਖਦਾ ਵੀ ਮੈਂ ਤਾਂ ਰਿਸ਼ਤਾ ਕਰਾਤਾ ਵੀ, ਜਦੋਂ ਪਹਿਲਾ ਰਿਸ਼ਤਾ ਕਰਾਇਆ ਸੀ ਮੈਂ ਵੇਖ ਵਾਖ ਆ ਕੇ ਕਿਤ- ਕਰਾਇਆ ਸੀ, ਤੇ ਬਾਅਦ ਤੇ ਹੁਣ ਮੇਰੀ ਕੋਈ ਜ਼ਿੰਮੇਵਾਰੀ ਹੈ ਨਹੀਂ।
ਹਾਂ। ਅੱਛਾ। ਹਾਂ।
ਮੈਂ ਵੀ ਰਿਸ਼ਤੇ ਦਾ ਉਹਨੂੰ ਵਿਚੋਲੇ ਨੂੰ ਆਖਿਆ, ਓਏ ਹਟ ਜਾ ਜਿੱਤੇ, ਓਏ ਫੜ ਇਹਨੂੰ ਉੱਤੇ।
ਅੱਛਾ। ਖੋ ਬਹੁਤ ਜ਼ਿਆਦਾ ਤੰਗ ਕਰ ਰਿਹਾ ਗਾ।
ਅਸੀਂ ਬਹੁਤ ਦੁਖੀ ਹਾਂ ਜੀ, ਬਹੁਤ ਦੁਖੀ। ਸਾਨੂੰ ਪਤਾ ਸਾਡੇ ਨੀਂਦਰਾਂ ਨਹੀਂ ਆਉਂਦੀ, ਸਾਡੇ ਪੁੱਤ ਵਾਂਗੂ ਹੈ ਜਮਾ ਪੈਣਾ, ਛੋਟਾ ਜਿਹਾ ਨਿਆਣਾ ਉਹ ਕੀਤਾ ਜੀ, ਇਹਦੇ ਮਾਂ ਪਿਓ ਛੱਡ ਗਏ ਸੀ ਜਦੋਂ।
ਬਿਲਕੁਲ। ਵੇਖੋ, ਪਿਓ ਤੋਂ ਵੱਧ ਅਹਿਸਾਸ ਹੋ ਰਿਹਾ ਹੈਗਾ ਚਾਚੇ ਨੂੰ ਵੀ ਪੁੱਤਾਂ ਵਾਂਗੂ ਪਾਲ ਕੇ ਨਿੱਕੇ ਹੁੰਦੇ ਨੂੰ ਪਾਲਿਆ ਤੇ ਅੱਜ ਆਹ ਦਿਨ ਦੇਖਣੇ ਪੈ ਗਏ। ਤੁਸੀਂ ਉਹਨਾਂ ਨਾਲ ਪਰਿਵਾਰ ਵਾਲਿਆਂ ਨਾਲ ਗੱਲ ਨਹੀਂ ਕੀਤੀ, ਕੁੜੀ ਵਾਲਿਆਂ ਨਾਲ? ਉਹ ਕਹਿੰਦੇ ਵੀ ਅਸੀਂ ਉਲਟਾ ਕਾਰਵਾਈ ਕਰਾਵਾਂਗੇ।
ਗੱਲ ਕੀਤੀ ਹੈ ਜੀ, ਪਰ ਉਹ ਕਹਿੰਦੇ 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 ਵੀ ਅ, ਸਾਡੀ ਕੁੜੀ ਸਹੀ ਹੈ।
ਹਾਂ। ਅੱਛਾ, ਉਹ ਕਹਿੰਦੇ ਸਾਡੇ ਕੋਲ ਸਬੂਤ ਹੈਗੇ ਆ।
ਸਬੂਤ ਉਹ ਕਹਿੰਦੇ ਦਿਖਾਉਣ ਸਾਨੂੰ।
ਯਾਰ, ਤੁਸੀਂ ਆਪਣਾ ਲਾਗ ਲੈ ਕੇ ਚੱਲ ਗਏ ਤੇ ਤੁਸੀਂ ਹੁਣ ਕਹਿੰਦੇ ਵੀ ਉਹਨਾਂ ਕੋਲ ਸਬੂਤ ਹੈਗੇ ਆ, ਤੁਸੀਂ ਉੱਪਰੋਂ ਕਹੀ ਜਾਂਦੇ ਵੀ ਇਹਨਾਂ ਤੇ ਕਾਰਵਾਈ ਕਰਾਵਾਂਗੇ।
ਅਸੀਂ ਲਾਗ ਲੈਣ ਵਾਲੀ ਇਹ ਚ ਕਿਹੜੀ ਗੱਲ ਹੈ?
ਹਾਂ ਫਿਰ।
ਆ ਬਾਈ ਦੇ ਘਰੋਂ ਹੈ, ਇੱਕ ਮਹੀਨਾ ਮੇਰੇ ਕੋਲੇ ਡੇਲੀ ਗੇੜੇ ਮਾਰਦੀ ਰਹੀ ਹੈ ਵੀ ਸਾਡੇ ਮੁੰਡੇ ਦਾ ਰਿਸ਼ਤਾ ਕਰਾ, ਸਾਡੇ ਮੁੰਡੇ ਦਾ ਰਿਸ਼ਤਾ ਕਰਾ।
ਹਾਂ। ਅੱਛਾ। ਤੁਸੀਂ ਲਾਗ ਤਾਂ ਲਿਆ, ਪੈਸੇ ਤਾਂ ਲਏ ਆਪਦੇ, ਅੱਜ ਤੁਸੀਂ ਨਾਲ ਤਾਂ ਖੜੋ ਉਹਨਾਂ ਦੇ।
ਲਾ- ਕੋਈ ਨਾਲ ਨਾਲ ਕੀ ਖੜੀ ਹੈ, ਨਾਲ ਖੜੇ ਆ।
ਹਾਂ।
ਹੁਣ ਜੇ ਉਲਟਾ ਇਹ ਸਾਡੇ ਤੇ ਹੀ ਉਹ ਪਰ ਕਰੀ ਜਾਂਦੇ ਤਾਂ ਫਿਰ ਅਸੀਂ ਉਹ ਥੋੜੀ।
ਨਹੀਂ, ਉਹ ਕਹਿੰਦੇ ਅਸੀਂ ਕਾਰਵਾਈ ਕਰਾਵਾਂਗੇ, ਤੁਸੀਂ ਕਾਰਵਾਈ ਕਰਾਓ ਉਹਨਾਂ ਦੇ ਨਾਲ, ਅ, ਪੰਚਾਇਤ ਲੈ ਕੇ ਜਾਓ ਤਾਂ ਉਹ ਕਾਰਵਾਈ ਕੌਣ ਕਿਵੇਂ ਕਰਾਉਣਗੇ?
ਬਾਈ ਜੀ, ਜਦੋਂ ਇਹਨਾਂ ਦਾ ਮੈਂ ਰਿਸ਼ਤਾ ਕਰਾਇਆ, ਇਹਨਾਂ ਨੂੰ ਘੱਟੋ ਘੱਟ ਵੀ ਇਹਨਾਂ ਨੇ ਦਸ ਗੇੜੇ ਮਾਰੇ ਆ ਉੱਥੇ।
ਹਾਂ। ਯਾਰ, ਗੇੜੇ ਮਾਰੇ, ਹੁਣ ਉਹਦੀ ਜ਼ਿੰਦਗੀ ਥੋੜੀ ਰੋਲਣੀ ਆ, ਠੀਕ ਹੈ ਨਾ?
ਓਏ ਫੜ ਫੜ, ਓਏ ਫੜ,
ਹੈਲੋ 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 ਹੈਲੋ,
ਜ਼ਿੰਦਗੀ ਥੋੜੀ ਰੋਲਣੀ ਆਉਂਦੀ ਤੁਸੀਂ।
ਮੈਂ ਇਹਨਾਂ ਨੂੰ ਪਹਿਲਾਂ ਕਹਿਤਾ ਸੀ ਆਪਦੇ ਲਈਓ ਵੀ ਭਾਈ ਕੱਲ ਨੂੰ ਕੋਈ ਗੱਲਬਾਤ ਹੁੰਦੀ ਹੈ, ਤੁਸੀਂ ਆਪਦਾ ਚੰਗੀ ਤਰ੍ਹਾਂ ਪਰਖੋ, ਛੇ ਮਹੀਨਿਆਂ ਨੂੰ ਕਰੋ ਵਿਆਹ, ਸਾਲ ਨੂੰ ਕਰੋ, ਪਹਿਲਾਂ ਆਪਦੀ ਦੇਖਭਾਲ ਕਰੋ।
ਹਾਂ। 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 ਅੱਛਾ। ਕੋਈ ਦੇਣ ਲੈਣ ਕੀਤਾ ਸੀ ਮੁੰਡੇ ਨੂੰ, ਕੋਈ ਸਮਾਨ ਸਮੂਨ ਦਿੱਤਾ ਹੋਵੇ, ਕੋਈ ਉਸ ਚੀਜ਼ ਦਾ ਲਾਲਚ ਤਾਂ ਨਹੀਂ ਸੀ?
ਨਹੀਂ ਨਹੀਂ, ਕੋਈ ਨਹੀਂ।
ਵੇਖੋ, ਮੇਰੇ ਹਿਸਾਬ ਨਾਲ ਜਿੱਥੋਂ ਤੱਕਰ ਨਿਕਲ ਕੇ ਆਉਂਦਾ, ਹੋ ਸਕਦਾ ਕੁੜੀ ਦੀ ਗਲਤੀ ਹੋਵੇ। ਉਹ ਕਹਿੰਦੇ ਸਾਡੇ ਕੋਲੇ ਸਬੂਤ ਹੋਏਗਾ। ਤੁਸੀਂ ਇਹਨਾਂ ਦੇ ਨਾਲ ਖੜਨ ਦਾ ਤੁਹਾਡਾ ਫਰਜ਼ ਬਣਦਾਗਾ, ਪਰ ਤੁਸੀਂ ਪੂਰਾ ਆਪਦਾ ਹਿੱਕ ਤਾਣ ਕੇ ਨਾਲ ਨਹੀਂ ਖੜਦੇਗੇ, ਪਰ ਤੁਹਾਡੇ ਤੇ ਵੀ ਇਸ ਚੀਜ਼ ਦੇ ਇਲਜ਼ਾਮ ਹੈ।
ਇਹ ਫਿਰ ਸਬੂਤ ਦਿਖਾ ਦੇਣ ਉਹਨਾਂ ਨੂੰ।
ਉਹ ਕਹਿੰਦੇ ਸਬੂਤ ਦਿਖਾ ਦਿਓ ਤੁਸੀਂ ਸਬੂਤ।
ਸਾਡੇ ਕੋਲ ਸਬੂਤ ਹੈਗਾ ਜੀ।
ਅੱਛਾ।
ਮੇਰੇ ਕੋਲ ਵੀਡੀਓ ਪਈ ਆ ਉਹਦੀ।
ਅੱਛਾ, ਥਾਣ ਥਾਣੇ ਗਏ ਆ ਤੁਸੀਂ?
ਥਾਣੇ ਵੀ ਗਏ ਸੀ ਅਸੀਂ।
ਅੱਛਾ।
ਥਾਣੇ ਵਾਲੇ ਨੇ ਕੋਈ ਸੁਣਾਈ ਨਹੀਂ ਕੀਤੀ।
ਅੱਛਾ।
ਅਸੀਂ ਅਪੀਲ ਕੀਤੀ ਥਾਣੇਦਾਰ ਨੂੰ ਵੀ, ਪਰ ਉਹ ਕਾਨੂੰਨੀ ਕੁ- ਜਨਾਨੀਆਂ ਦਾ ਅੱਜ ਕੱਲ ਸਾਡੀ ਕਿੱਥੇ ਸੁਣਾਈ ਹੁੰਦੀ ਹੈ ਜੀ।
ਅੱਛਾ। ਅੱਛਾ।
ਓਏ ਜਿੱਤੇ ਇਹਨੂੰ ਫੜ ਓਏ, ਫੜ ਇਹਨੂੰ।
ਅੱਛਾ।
ਅਸੀਂ ਥਾਣੇ ਵਿੱਚ ਗਏ, ਸਾਡੀ ਕੋਈ ਸੁਣਾਈ ਨਹੀਂ ਕੀਤੀ ਜੀ।
ਅੱਛਾ ਜੀ।
ਅਸੀਂ ਆਖਿਆ ਉੱਤੇ ਜਾਵਾਂਗੇ, ਸਾਨੂੰ ਆਖਦੇ ਧਮਕੀ ਦਿੰਦੇ ਉੱਤੋਂ, ਜਿੱਥੇ ਮਰਜ਼ੀ ਜਾਓ ਤੁਸੀਂ ਘੁੰਮੀ ਫਿਰੋ।
ਹਾਂ। ਹਾਂ। ਅੱਛਾ, ਕਹਿੰਦੇ ਤੁਹਾਡੇ ਤੁਹਾਡੇ ਤੇ ਕਾਰਵਾਈ ਕਰਾਵਾਂਗੇ ਉਲਟਾ।
ਇਹ ਗੱਲ ਹੋਈ ਆ। ਹਾਂਜੀ ਹਾਂਜੀ ਹਾਂਜੀ। ਓਏ
ਵੇਖੋ, ਪਰਿਵਾਰ ਵਾਲੇ ਬਹੁਤ ਦੁਖੀ ਆ, ਜਿਹੜੇ ਹਿਸਾਬ ਨਾਲ ਮੁੰਡੇ ਦੇ ਹਾਲਾਤ ਸਾਹਮਣਾ ਬਹੁਤ ਔਖਾ ਗਾ, ਪਰ ਇਦਾਂ ਦੇ ਹਾਲਾਤ ਦਿਨੋਂ ਦਿਨ ਪੰਜਾਬ ਦੇ ਵਿੱਚ ਪੈਦਾ ਹੋ ਰਹੇ ਆ।
ਓਏ ਜਿੱਤੇ ਫੜ ਫੜ ਇਹਨੂੰ।
ਤੁਹਾਨੂੰ ਵੀ ਇੱਕ ਮੈਸੇਜ ਦੇ ਰਹੇ ਆ, ਤੁਸੀਂ ਸੁਚੇਤ ਹੋ ਜਾਓ, ਹੋ ਸਕਦਾ ਤੁਹਾਡੇ ਘਰਾਂ ਦੇ ਵਿੱਚ ਵੀ ਇਦਾਂ ਦੇ ਭਾਂਬੜ ਮੱਚਦੇ ਹੋਣ। ਤੁਸੀਂ ਆਪੋ ਆਪੋ ਆਪਣੇ ਆਪਣੇ ਫੋਨਾਂ ਤੇ ਲੱਗ ਜਾਂਦੇ ਆ, ਕਿਉਂਕਿ ਵੇਖੋ ਆਹ ਪਰਿਵਾਰ ਵਾਲੇ ਨਾਲ ਕੀ ਭਾਣਾ ਵਰਤਿਆਗਾ। ਪਰਿਵਾਰ ਵਾਲੇ ਬਹੁਤ ਜ਼ਿਆਦਾ ਦੁਖੀ ਆ, ਜਿਹੜੇ ਹਿਸਾਬ ਨਾਲ ਮੁੰਡੇ ਦੇ ਹਾਲਾਤ ਹੈ। ਮੁੰਡਾ ਆਪੋ ਆਪਣੀ ਕਮਾਈ ਕਰਕੇ ਆਪਣੇ ਘਰ ਨੂੰ ਵਧੀਆ ਚਾਲ ਚੱਲਣ ਦੇ ਲ- ਚੰਗੀ ਲੀਹ ਤੇ ਪਾਇਆ ਹੋਇਆ ਸੀਗਾ। ਅੱਜ ਘਰ ਦੇ ਜਿਹੜੇ ਆਪਦਾ ਪ- ਚਾਚਾ ਵੀ ਉਹਦਾ ਕੰਮ ਛੱਡ ਕੇ ਭਤੀਜੇ ਨੂੰ ਸਾਂਭ ਰਿਹਾ ਹੈਗਾ, ਉਲਟਾ ਕਹਿੰਦੇ ਕਾਰਵਾਈ ਤੁਹਾਡੇ ਤੇ ਕਰਾਵਾਂਗੇ। ਤੁਹਾਨੂੰ ਵੀ ਇੱਕ ਮੈਸੇਜ ਦਿੱਤਾ ਗਾ, ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।